ਇਸ ਜ਼ਿਲ੍ਹੇ ਦੇ ਅਧਿਅਕਸ਼ ਆਦਰਨੀਯ ਸੇਠੂ ਜੀ ਔਰ ਮੇਰੇ ਪਾਰਟੀ ਦੇ ਸਾਰੇ ਸੀਨੀਅਰ ਕਾਰਜਕਰਤਾ ਬੰਧੂਓ ਔਰ ਮੇਰੇ ਮੀਡੀਆ ਤੋਂ ਆਏ ਮੁਕੇਰੀਆਂ ਤੋਂ ਸਾਰੇ ਸਾਡੇ ਪ੍ਰੈਸ ਦੇ ਵਾਰਤਾਕਾਰ ਬੰਧੂਓ, ਅੱਜ ਅਸੀਂ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਲਗਭਗ 2 ਮਹੀਨਿਆਂ ਤੋਂ ਜਿਹੜੀ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵੱਡੀ ਤਰਾਸਦੀ ਆਈ, ਪੰਜਾਬ ਦੇ ਵਿੱਚ ਹੜ੍ਹ ਆਏ ਔਰ ਸਾਡੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਲਗਭਗ 2000 ਤੋਂ ਉੱਪਰ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਸਾਡੇ ਬਹੁਤ ਵੱਡਾ ਨੁਕਸਾਨ ਹੋਇਆ ਔਰ ਪੰਜਾਬ ਦੇ ਲੋਕਾਂ ਨੇ ਇੱਕ ਭਾਈਚਾਰਾ ਦਿਖਾਇਆ। ਸਾਰੇ ਲੋਕਾਂ ਨੇ ਰਲ ਕੇ ਉਹਨਾਂ ਦੇ ਨਾਲ ਖੜ੍ਹੇ ਹੋ ਕੇ ਸਾਰਿਆਂ ਨੇ ਸਾਥ ਵੀ ਦਿੱਤਾ। ਇਸ ਦੇ ਨਾਲ ਨਾਲ ਸਾਡੀ ਜਿਹੜੀ ਆ ਹਰਿਆਣੇ ਦੀ ਸਰਕਾਰ ਹੈ, ਦਿੱਲੀ ਦੀ ਸਰਕਾਰ ਹੈ, ਸਾਡੀ ਗੋਆ ਦੀ ਸਰਕਾਰ ਹੈ, ਪੰਜਾਬ ਆਪਣੇ ਭਾਰਤੀ ਜਨਤਾ ਪਾਰਟੀ ਦੀ, ਔਰ ਗੁਜਰਾਤ ਦੀ ਸਰਕਾਰ ਹੈ, ਇਹਨਾਂ ਸਰਕਾਰਾਂ ਨੇ 5-5 ਕਰੋੜ ਰੁਪਈਆ ਔਰ ਨਾਲ ਬਹੁਤ ਵੱਡੀ ਸਮੱਗਰੀ ਟਰੱਕਾਂ ਦੇ ਟਰੱਕ ਔਰ ਗੱਡੀਆਂ ਭਰ ਕੇ ਸਾਡੇ ਪੰਜਾਬ ਦੇ ਲੋਕਾਂ ਵਾਸਤੇ ਉੱਥੋਂ ਦੇ ਸਾਡੇ ਮੁੱਖ ਮੰਤਰੀ ਸਾਹਿਬਾਨ ਨੇ ਭੇਜੀਆਂ। ਉਹ ਸਾਡੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਯੂਨਿਟ ਨੇ, ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਾਡੇ ਜਿੰਨੇ ਵੀ ਮੰਡਲ ਲੈਵਲ ਦੇ ਸਾਡੇ ਕਾਰਜਕਰਤਾ ਹੈ, ਜੋ ਵੀ ਪਾਰਟੀ ਨੇ ਉਹਨਾਂ ਦੀ ਜ਼ਿੰਮੇਵਾਰੀ ਲਾਈ, ਉਹਨਾਂ ਨੇ ਬੜੀ ਤਨਦੇਹੀ ਦੇ ਨਾਲ ਇੱਕ ਸੇਵਾ ਸਮਝਦੇ ਹੋਏ ਆਪਣੀ ਡਿਊਟੀ ਨਿਭਾਈ, ਲੋਕਾਂ ਨੂੰ ਰਿਲੀਫ ਪਹੁੰਚਾਇਆ, ਜਿੱਥੇ ਰਾਸ਼ਨ ਦੀ ਲੋੜ ਸੀ ਰਾਸ਼ਨ ਪਹੁੰਚਾਇਆ, ਜਿੱਥੇ ਦਵਾ ਦੀ ਲੋੜ ਸੀ ਦਵਾ ਪਹੁੰਚਾਈ, ਹਰ ਚੀਜ਼ ਸਾਡੀ ਪਾਰਟੀ ਨੇ ਮੁਹੱਈਆ ਕਰਾਈ। ਹੁਣ ਜਿਹੜਾ ਲੇਟੈਸਟ ਸਾਡਾ ਕਾਰਜਕ੍ਰਮ ਚੱਲਣਾ ਵਾ, ਉਹ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਟਰੈਕਟਰ ਲਿਜਾ ਕੇ ਅਸੀਂ ਉਹਨਾਂ ਦੀ ਜਿਹੜੀ ਜ਼ਮੀਨ ਖਰਾਬ ਹੋਈ ਆ, ਅਸੀਂ ਉਹ ਜ਼ਮੀਨ ਨੂੰ ਪ੍ਰੋਪਰ ਤਰੀਕੇ ਨਾਲ ਸਮਤਲ ਕਰਨਾ ਵਾ। ਇਸ ਤਰ੍ਹਾਂ ਦੇ ਕਈ ਕੰਮ ਜਿਹੜੇ ਆ ਉਹ ਸਾਡੀ ਪਾਰਟੀ ਨੇ ਸ਼ੁਰੂ ਕੀਤੇ ਆ। ਲੇਕਿਨ ਜਿਹੜੀ ਹੜ੍ਹ ਆਏ ਕਿਉਂ, ਉਹਦਾ ਕਾਰਨ ਕੀ ਰਿਹਾ? ਕਿਉਂਕਿ ਹੜ੍ਹ ਤੋਂ ਪਹਿਲਾਂ ਹਰ ਸਰਕਾਰ ਕੁਝ ਪ੍ਰਬੰਧ ਕਰਦੀ ਹੈ। ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਹਰੇਕ ਪਤਾ ਵੀ ਜੁਲਾਈ ਦੇ ਮਹੀਨੇ ਦੇ ਵਿੱਚ ਬਰਸਾਤਾਂ ਹੋਣੀਆਂ ਵਾ, ਲੇਕਿਨ ਉਸ ਤੋਂ ਪਹਿਲਾਂ ਜਿਹੜੇ ਐਸਡੀਆਰਐਫ ਦੇ ਨਿਯਮ ਹੈ, ਉਹਦੇ ਮੁਤਾਬਕ ਸਰਕਾਰਾਂ ਨੂੰ ਜਿਹੜੇ ਸੈਕਟਰੀ ਸਾਹਿਬਾਨ ਹੁੰਦੇ ਮਹਿਕਮੇ ਦੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਮੀਟਿੰਗ ਕਰਕੇ ਹਰੇਕ ਡਿਸਟ੍ਰਿਕਟ ਦੇ ਡੀਸੀ ਨੂੰ ਹਦਾਇਤ ਕਰਨ ਵੀ ਫਲਾਨੀ ਜਗ੍ਹਾ ਆਹ ਕੰਮ ਹੋਣ ਵਾਲਾ ਵਾ, ਫਲਾਨੀ ਜਗ੍ਹਾ ਕੰਮ ਹੋਣ ਵਾਲਾ ਵਾ। ਲੇਕਿਨ ਇਸ ਵਾਰੀ ਜਿਹੜਾ ਇੱਕ ਕੁਪ੍ਰਬੰਧਨ ਰਿਹਾ ਇਹਨਾਂ ਦਾ, ਉਸ ਨਾਤੇ ਸਾਡੀ ਪਾਰਟੀ ਨੇ ਇੱਕ ਚਾਰਜ ਸ਼ੀਟ ਪੇਸ਼ ਕੀਤੀ ਹੈ, ਉਹ ਜਿਹੜੀ ਮੈਂ ਤੁਹਾਡੇ ਮੂਹਰੇ ਪੇਸ਼ ਕਰੂੰਗਾ, ਸਾਡੇ ਪ੍ਰਧਾਨ ਜੀ ਪੇਸ਼ ਕਰਨਗੇ, ਵੀ ਕਿਸ ਤਰੀਕੇ ਦੇ ਨਾਲ ਜਿਹੜੀ ਮੌਜੂਦਾ ਇਹ ਪੰਜਾਬ ਦੀ ਸਰਕਾਰ ਹੈ, ਇਹਨਾਂ ਨੇ ਕੋਈ ਮੀਟਿੰਗ ਨਹੀਂ ਕੀਤੀ, ਜਦ ਕਿ ਪਹਿਲੀ ਮੀਟਿੰਗ ਜਿਹੜੀ ਹੁੰਦੀ ਹੈ ਫਰਵਰੀ ਦੇ ਮਹੀਨੇ ਵਿੱਚ ਹੁੰਦੀ ਹੈ, ਜਨਵਰੀ ਫਰਵਰੀ ਦੇ ਵਿੱਚ, ਔਰ ਉਸ ਮੀਟਿੰਗ ਨੂੰ ਸੂਬੇ ਦੇ ਮੁੱਖ ਮੰਤਰੀ ਹੈੱਡ ਕਰਦੇ ਆ। ਲੇਕਿਨ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਰਹੇ ਔਰ ਉਹਨਾਂ ਨੇ ਕੋਈ ਮੀਟਿੰਗ ਨਹੀਂ ਕੀਤੀ। ਔਰ ਉਸ ਤੋਂ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਸਾਡਾ ਮੌਸਮ ਵਿਭਾਗ ਹੈ, ਉਹਦੇ ਵਿਗਿਆਨੀਆਂ ਨੇ ਇਹ ਸਾਨੂੰ ਸੂਚਨਾ ਦਿੱਤੀ ਗਵਰਨਮੈਂਟ ਨੂੰ ਵੀ ਇਸ ਵਾਰੀ ਜਿਹੜੀ ਬਰਸਾਤ ਹੈ, ਇਹ ਵੱਡੇ ਪੱਧਰ ਤੇ ਆਏਗੀ। ਇੱਕ ਚੇਤਾਵਨੀ ਸੀਗੀ ਉਹ ਵਾਲੀ, ਲੇਕਿਨ ਸਾਡੀ ਇੱਥੋਂ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਫੇਰ ਵੀ ਕੋਈ ਉਹਦਾ ਸੰਗਿਆਨ ਨਹੀਂ ਲਿੱਤਾ ਔਰ ਉਹਦਾ ਨਤੀਜਾ ਸਾਨੂੰ ਭੁਗਤਣਾ ਪਿਆ। ਨਹੀਂ ਤਾਂ ਹਰ ਸਾਲ ਕੇਂਦਰ ਸਰਕਾਰ ਦੇ ਕੋਲੋਂ ਪੈਸੇ ਆਉਂਦੇ ਆ SDRF ਦੇ ਅਧੀਨ। 2023 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਤੇ ਉਦੋਂ ਵੀ ਬੜਾ ਵੱਡਾ ਨੁਕਸਾਨ ਹੋਇਆ ਸੀ ਔਰ ਉਦੋਂ ਐਸੇ 133 ਪੁਆਇੰਟ ਜਿਹੜੇ ਕਿ ਨੋਮੀਨੇਟ ਕੀਤੇ ਗਏ ਸੀ ਵੀ ਇਹਨਾਂ ਤੇ ਮੁਰੰਮਤ ਹੋਣੀ ਚਾਹੀਦੀ ਹੈ, ਲੇਕਿਨ ਇਸ ਮੌਜੂਦਾ ਸਰਕਾਰ ਨੇ ਉਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਉਹਦੇ ਕਰਕੇ ਸਾਡਾ ਜਿਹੜਾ ਰਣਜੀਤ ਸਾਗਰ ਡੈਮ ਹੈ, ਉਸ ਦੇ ਨਾਲ ਪਾਣੀ ਫਾਲਤੂ ਆਉਣ ਦੇ ਨਾਲ ਸਾਡਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਉੱਥੇ ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਬੈਠ ਗਏ। ਲੇਕਿਨ ਇਸ ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਦੇ ਮੁੱਖ ਮੰਤਰੀ ਸਾਹਿਬ ਉਸ ਵੇਲੇ ਤਾਮਿਲਨਾਡੂ ਦੇ ਵਿੱਚ ਗਏ ਸੀਗੇ, ਉੱਥੇ ਬ੍ਰੇਕਫਾਸਟ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਗਏ ਸੀ। ਆਪਣੇ ਘਰ ਦੇ ਵਿੱਚ ਹੜ੍ਹ ਆਏ ਸੀਗੇ ਤੇ ਅਸੀਂ ਬਗਾਨੇ ਸੂਬਿਆਂ ਦੇ ਵਿੱਚ ਜਾ ਕੇ ਅਸੀਂ ਉਹਨਾਂ ਚੀਫ ਮਿਨਿਸਟਰ ਦੇ ਨਾਲ ਅਸੀਂ ਇੰਜੋਏ ਕਰ ਰਹੇ ਸੀ। ਔਰ ਦੂਸਰੀ ਗੱਲ ਜਿਹੜੀ ਮੇਨ ਹੈ ਇਸ ਵਾਰੀ ਹੋਈ ਹੈ ਵੀ ਜਿਹੜੀ ਗੈਰ ਕਾਨੂੰਨੀ ਇਹਨਾਂ ਦੇ MLA ਸਾਹਿਬਾਨ ਨੇ, ਇਹਨਾਂ ਦੇ ਵਰਕਰਾਂ ਨੇ ਮਾਈਨਿੰਗ ਕੀਤੀ ਆ, ਉਹਦੇ ਨਾਲ ਵੀ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਜਿਹੜੇ ਬੰਨ੍ਹ ਸੀਗੇ, ਉਹ ਖੋਖਲੇ ਹੋ ਗਏ ਔਰ ਉਹਦੇ ਨਾਲ ਪਾਣੀ ਰਿਸ ਰਿਸ ਕੇ ਉਹ ਬੰਨ੍ਹ ਕਮਜ਼ੋਰ ਹੋ ਗਏ ਔਰ ਬੰਨ੍ਹ ਟੁੱਟ ਗਏ। ਮੈਨੂੰ ਵੀ ਕਪੂਰਥਲੇ ਜਾਣ ਦਾ ਮੌਕਾ ਮਿਲਿਆ, ਸੁਲਤਾਨਪੁਰ ਜਾਣ ਦਾ ਮੌਕਾ ਮਿਲਿਆ। ਸਾਡੇ ਜਿਹੜੇ ਸੈਂਟਰ ਤੋਂ ਵਜ਼ੀਰ ਆਏ ਸੀਗੇ ਤੇ ਲੋਕੀ ਉਸ ਵੇਲੇ ਤਰਾਹੀਮਾਮ ਕਰਦੇ ਪਏ ਸੀਗੇ ਵੀ ਇੱਥੋਂ ਦੇ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਹੈ, ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਮਾਈਨਿੰਗ ਕਰਕੇ ਸਾਡੇ ਇਸ ਇਲਾਕੇ ਨੂੰ ਬਰਬਾਦ ਕਰਤਾ ਔਰ ਲੋਕਾਂ ਦੇ ਮਨ ਦੇ ਵਿੱਚ ਬੜਾ ਵੱਡਾ ਰੋਸ ਸੀਗਾ। ਲੇਕਿਨ ਇਹਨਾਂ ਨੇ ਮੌਨਸੂਨ ਦੇ ਵਿੱਚ ਵੀ ਜਿਹੜੀ ਹੈ ਮਾਈਨਿੰਗ, ਇਹਨਾਂ ਨੂੰ ਪੈਸੇ ਦੀ ਇੰਨੀ ਹਵਸ ਹੈਗੀ ਸੀਗੀ, ਇਹਨਾਂ ਦੇ ਐਮਐਲਏ ਸਾਹਿਬਾਨ ਨੂੰ, ਇਹਨਾਂ ਦੇ ਵਰਕਰ ਸਾਹਿਬਾਨ ਨੂੰ, ਵੀ ਇਹਨਾਂ ਨੇ ਮਾਈਨਿੰਗ ਦੇ ਵਿੱਚ ਵੀ ਜਿਹੜੀ ਇਹਦੇ ਬਰਸਾਤਾਂ ਦੇ ਵਿੱਚ ਵੀ ਮਾਈਨਿੰਗ ਜਿਹੜੀ ਇਹਨਾਂ ਨੇ ਬੰਦ ਨਹੀਂ ਕੀਤੀ। ਉਹਦਾ ਨਤੀਜਾ ਕੀ ਹੋਇਆ? ਲੁਧਿਆਣੇ ਦੇ ਵਿੱਚ ਸਮਰਾਲੀ ਪਿੰਡ ਹੈਗਾ ਵਾ, ਅਜਨਾਲਾ ਦੇ ਵਿੱਚ ਰਮਦਾਸ ਪਿੰਡ ਹੈਗਾ ਵਾ, ਉਹਦੇ ਵਿੱਚ ਵੀ ਮਾਈਨਿੰਗ ਦਾ ਚੱਲਦੀ ਰਹੀ। ਉਹਦੇ ਕਰਕੇ ਉੱਥੇ ਬਹੁਤ ਵੱਡਾ ਜਿਹੜਾ ਇਹਦਾ ਨੁਕਸਾਨ ਹੋਇਆ। ਫਾਜ਼ਿਲਕਾ ਦੇ ਵਿੱਚ 20 ਦਿਨ ਪਹਿਲਾਂ ਹੜ੍ਹ ਆ ਗਏ ਸੀਗੇ, ਲੇਕਿਨ ਇਹਨਾਂ ਨੇ ਕੋਈ ਵੀ ਉੱਥੇ ਸੁਰਤ ਸਾਰ ਨਹੀਂ ਲਿੱਤੀ। ਉਸ ਦੇ ਨਾਲ ਉਸ ਇਲਾਕੇ ਦੇ ਵਿੱਚ ਵੀ, ਮਾਲਵੇ ਦੇ ਵਿੱਚ ਵੀ ਪੂਰੇ ਤਰੀਕੇ ਦੇ ਨਾਲ ਜਿਹੜੇ ਬਾੜ੍ਹ ਦੇ ਪ੍ਰਕੋਪ ਸਾਨੂੰ ਦੇਖਣ ਨੂੰ ਮਿਲੇ। ਇਹ ਜਿਹੜੀ ਆਪਦਾ ਆਈ ਹੈ, ਇਹ ਮੈਨ ਮੇਡ ਹੈਗੀ ਆ। ਇੱਥੋਂ ਦੇ ਮੁੱਖ ਮੰਤਰੀ ਦੀ ਜਿਹੜੀ ਕੁਤਾਹੀ ਹੈਗੀ ਆ, ਉਹਨਾਂ ਦੇ ਮਿਨਿਸਟਰ ਸਾਹਿਬਾਨ ਦੀ, 4 ਸਾਲਾਂ ਦੇ ਵਿੱਚ ਤਿੰਨ ਇਹਨਾਂ ਦੇ ਮਿਨਿਸਟਰ ਇਸ ਮਹਿਕਮੇ ਦੇ ਬਦਲੇ ਗਏ ਆ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੱਕ ਮਹਿਕਮੇ ਦਾ ਜਿਹੜਾ ਮਿਨਿਸਟਰ ਆ, ਜੇ ਉਹ ਤਿੰਨ ਵਾਰੀ ਬਦਲੇ ਜਾਊਗਾ 4 ਸਾਲਾਂ ਦੇ ਵਿੱਚ, ਤੇ ਐਡਾ ਸੈਂਸਿਟਿਵ ਮਹਿਕਮਾ ਹੈਗਾ ਵਾ ਵੀ ਜਿਹੜਾ ਹਰ ਸਾਲ ਬਰਸਾਤ ਆਣੀ ਆਣੀ ਹੈ ਔਰ ਇਹਨੂੰ ਬੜੇ ਅੱਛੇ ਤਰੀਕੇ ਦੇ ਨਾਲ ਹੈਂਡਲ ਕਰਨ ਦੀ ਲੋੜ ਹੈਗੀ ਆ। ਲੇਕਿਨ ਇਹਨਾਂ ਦੀ ਜਿਹੜੀ ਹੈ ਨਾ ਗਵਰਨਮੈਂਟ ਦੇ ਵਿੱਚ ਬਿਲਕੁਲ ਪਕੜ ਨਾ ਹੋਣ ਦੀ ਖਾਤਰ ਸਾਡੇ ਇਹ ਲੋਕਾਂ ਨੂੰ ਨੁਕਸਾਨ ਝੱਲਣਾ ਪਿਆ। ਔਰ ਇਹਨਾਂ ਦੇ ਜਿਹੜੇ ਉੱਥੇ ਮੰਤਰੀ ਵੀ ਗਏ, ਮੈਂ ਕਹਿ ਸਕਦਾ ਹੈਗਾ ਮੈਂ, ਸੀਐਮ ਸਾਹਿਬ ਗਏ ਉੱਥੇ ਗੁਰਦਾਸਪੁਰ ਦੇ ਵਿੱਚ, ਆਪਣਾ ਹੈਲੀਕਾਪਟਰ ਕਹਿੰਦੇ ਜੀ ਮੇਰਾ ਇਸ ਕੰਮ ਵਾਸਤੇ ਲੱਗੂਗਾ। ਹੁਣ ਹੈਲੀਕਾਪਟਰ ਰਾਹੀਂ ਤਾਂ ਆਪਾਂ ਸਿਰਫ ਨਿਰੀਖਣ ਕਰ ਸਕਦੇ ਹਾਂ, ਉਹਦੇ ਨਾਲ ਆਪਾਂ ਸਮਾਨ ਨਹੀਂ ਵੰਡ ਸਕਦੇ। ਲੇਕਿਨ ਇਹਨਾਂ ਦੇ ਉੱਥੇ ਦੇ ਐਮਐਲਏ ਸਾਹਿਬਾਨ ਫੋਟੋਆਂ ਫੋਟੋਆਂ ਕਰਾ ਕੇ ਤੇ ਲੋਕਾਂ ਨੂੰ ਗੁੱਸੇ ਦੇ ਵਿੱਚ ਹੋਰ ਲੈ ਆਏ। ਔਰ ਉੱਥੇ ਤਿੰਨਾਂ ਦਿਨਾਂ ਬਾਅਦ ਇਹਨਾਂ ਹੈਲੀਕਾਪਟਰ ਵਾਪਸ ਪਹੁੰਚ ਗਿਆ। ਇਸੇ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਦੇ ਐਲਓਪੀ ਸਾਹਿਬਾ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਦੇ ਨਾਲ ਉੱਥੇ ਦੇ ਜਿਹੜੇ ਸੁਲਤਾਨਪੁਰ ਦੇ ਐਮਐਲਏ ਸਾਹਿਬ, ਐਕਸ ਐਮਐਲਏ ਸਾਹਿਬ, ਉਹ ਵੀ ਇੱਕ ਜੋਂਗਾ ਲੈ ਕੇ ਉੱਥੇ ਚਲੇ ਗਏ ਤੇ ਉਹ ਵੀ ਲੋਕਾਂ ਦੇ ਕੋਲ ਜਾ ਕੇ ਮਜ਼ਾਕ ਕਰਕੇ ਤੇ ਲੋਕਾਂ ਨੂੰ ਵਾਪਸ ਆ ਗਏ। ਲੇਕਿਨ ਸਾਡੇ ਕੇਂਦਰ ਸਰਕਾਰ ਦੇ ਸੈਂਟਰ ਦੇ ਵਜ਼ੀਰ, ਲਗਭਗ 25 ਤੋਂ ਉੱਪਰ ਸਾਡੇ ਜਿਹੜੇ ਮੰਤਰੀ ਆ, ਉਹ ਹਰੇਕ ਡਿਸਟ੍ਰਿਕਟ ਦੇ ਵਿੱਚ, ਤੁਹਾਡੇ ਵੀ ਇੱਥੇ ਆਏ ਸੀਗੇ, ਮੈਨੂੰ ਵੀ ਨਾਲ ਵਾਲੇ ਤਿੰਨ ਚਾਰ ਵਜ਼ੀਰਾਂ ਜਾਣ ਦਾ ਮੌਕਾ ਮਿਲਿਆ। ਉਹ ਇਕੱਲੇ ਇਕੱਲੇ ਪਿੰਡ ਜਾ ਕੇ, ਜਿੱਦਾਂ ਆਪਾਂ ਲੋਕ ਬੈਠੇ ਆ, ਇਦਾਂ ਲੋਕਾਂ ਨਾਲ ਬੈਠ ਕੇ ਉਹਨਾਂ ਨੂੰ ਇਕੱਲੀ ਇਕੱਲੀ ਗੱਲ ਪੁੱਛ ਕੇ ਫਿਰ ਉਹਨਾਂ ਦਾ ਪੀਏ ਨਾਲ ਨੋਟ ਕਰ ਰਿਹਾ ਸੀਗਾ ਵੀ ਇੱਥੇ ਕੀ ਨੁਕਸਾਨ ਹੈਗਾ ਵਾ। ਉਹ ਆਪਣੀ ਇਕੱਲੀ ਇਕੱਲੀ ਰਿਪੋਰਟ ਉਹਨਾਂ ਨੇ ਸਬਮਿਟ ਕਰਨੀ ਹੈਗੀ ਆ ਮੋਦੀ ਸਾਹਿਬ ਨੂੰ। ਔਰ ਇਸ ਤਰੀਕੇ ਦੇ ਨਾਲ ਜਿਹੜੀ ਇਹ ਇਸ ਸਰਕਾਰ ਨੇ ਲੋਕਾਂ ਦੇ ਨਾਲ ਮੈਨ ਮੇਡ, ਮੈਂ ਕਹਿ ਸਕਦਾ ਮੈਂ, ਜਿਹੜੀ ਇਹ ਬਾੜ੍ਹ ਆਈ ਹੈਗੀ ਹੈ, ਉਹ ਜਿਸ ਤੋਂ ਬਾਅਦ ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਇੱਥੇ ਆਏ, ਉਹਨਾਂ ਨੇ ਵੀ ਖੁਦ ਗੁਰਦਾਸਪੁਰ ਦੇ ਵਿੱਚ ਪਹਿਲਾਂ ਜਿਹੜੇ ਕਿਸਾਨ ਵੀਰ ਸਾਡੇ ਸੀਗੇ ਜਾਂ ਜਿਹੜੇ ਅਫੈਕਟਡ ਲੋਕ ਸੀਗੇ, ਉਹਨਾਂ ਨੂੰ ਮਿਲੇ ਔਰ ਉਸ ਤੋਂ ਬਾਅਦ ਅਫਸਰਾਂ ਨਾਲ ਉਹਨਾਂ ਨੇ ਮੀਟਿੰਗ ਕੀਤੀ ਔਰ ਤੁਰੰਤ ਉਹਨਾਂ ਨੇ 1600 ਕਰੋੜ ਰੁਪਈਆ ਜਿਹੜਾ ਉਹਨਾਂ ਨੇ ਪੰਜਾਬ ਗੌਰਮੈਂਟ ਨੂੰ ਦਿੱਤਾ ਵੀ ਤੁਸੀਂ ਇਹ ਤੁਹਾਡੀ ਇੱਕ ਟੋਕਨ ਮਨੀ ਹੈਗੀ ਆ ਔਰ ਉਸ ਤੋਂ ਬਾਅਦ ਜਿਹੜੀ ਰਿਪੋਰਟ ਆਏਗੀ, ਅਸੀਂ ਤੁਹਾਨੂੰ ਭੇਜਾਂਗੇ। ਔਰ ਇਸ ਤੋਂ ਪਹਿਲਾਂ 12,500 ਕਰੋੜ ਰੁਪਈਆ ਜਿਹੜਾ ਕਿ SDRF ਦਾ ਇਸ ਸਰਕਾਰ ਦੇ ਕੋਲ ਪਿਆ ਵਾ। ਇਹਨਾਂ ਦਾ ਇੱਕ ਮੰਤਰੀ ਕਹਿਣ ਡਿਆ ਪਿਆ ਵਾ, ਚੀਮਾ ਸਾਹਿਬ ਕਹਿਣ ਡੇ ਮੇਰੇ ਕੋਲ ਪੈਸਾ ਨਹੀਂ ਪਿਆ, ਚੀਫ ਸੈਕਟਰੀ ਸਾਹਿਬ ਕਹਿਣ ਡੇ ਮੇਰੇ ਕੋਲ ਪੈਸਾ ਪਿਆ ਵਾ, ਜਦੋਂ ਮੋਦੀ ਸਾਹਿਬ ਆਏ ਆ। ਲੇਕਿਨ ਇਹਨਾਂ ਦੀ ਆਪਸੀ ਜਿਹੜਾ ਤਾਲਮੇਲ ਨਾ ਹੋਣ ਦੀ ਖਾਤਰ ਸਾਡੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਜਿਹੜਾ ਮੈਂ ਕਹਿ ਸਕਦਾ ਮੈਂ ਨੁਕਸਾਨ ਹੋਇਆ ਔਰ ਪੰਜਾਬ ਨੂੰ ਪੈਰਾਂ ਤੇ ਖੜ੍ਹੇ ਹੋਣ ਲਈ ਹੁਣ ਬੜਾ ਸਮਾਂ ਲੱਗਣਾ ਵਾ। ਔਰ ਅਸੀਂ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਮੋਦੀ ਸਾਹਿਬ ਜੋ ਕਹਿ ਕੇ ਗਏ ਆ, ਉਹ ਪੂਰਾ ਕਰਨਗੇ। ਕੇਂਦਰ ਸਰਕਾਰ ਵੱਲੋਂ ਤੁਹਾਨੂੰ ਫੰਡਾਂ ਦੀ ਕੋਈ ਘਾਟ ਨਹੀਂ ਆਏਗੀ। ਅਸੀਂ ਹਰ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਵਾਸਤੇ ਸਾਡੀ ਪਾਰਟੀ ਪਹਿਲਾਂ ਵੀ ਖੜ੍ਹੀ ਰਹੀ ਹੈ, ਹੁਣ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਤੁਹਾਡਾ ਜਿਹੜਾ ਨੁਕਸਾਨ ਹੋਇਆ ਵਾ, ਉਹ ਕੇਂਦਰ ਸਰਕਾਰ ਆਪਣਾ ਪੂਰਾ ਬਣਦਾ ਯੋਗਦਾਨ ਪਾਏਗੀ। ਔਰ ਜਿਹੜੀ ਇਹ ਆਪਦਾ ਆਈ ਹੈ, ਇਹਦੇ ਪਿੱਛੇ ਮੈਂ ਸਿੱਧੀ ਗੱਲ ਕਹਾਂ ਵੀ ਇਹ ਮੌਜੂਦਾ ਸਰਕਾਰ ਦੀ ਜਿਹੜੀ ਨਾਲਾਇਕੀ ਹੈ, ਇਹਨਾਂ ਦਾ ਕੁਪ੍ਰਬੰਧਨ ਹੈ, ਜਿਨ੍ਹਾਂ ਨੇ ਮੌਕੇ ਤੇ ਕੰਮ ਨੂੰ ਸੰਭਾਲਿਆ ਨਹੀਂ ਔਰ ਪੰਜਾਬ ਦੇ ਲੋਕਾਂ ਨੂੰ ਪਾਣੀ ਦੇ ਵਿੱਚ ਛੱਡਤਾ ਔਰ ਪੰਜਾਬ ਦੇ ਲੋਕ ਜਿਹੜੇ ਪਿੰਡਾਂ ਦੇ ਸਾਡੇ ਲੋਕ ਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਵਾ। ਔਰ ਅਸੀਂ ਸਰਕਾਰ ਦੇ ਕੋਲੋਂ ਇਹ ਮੰਗ ਕਰਦੇ ਹਾਂ ਵੀ ਤੁਸੀਂ 15 ਅਕਤੂਬਰ ਤੱਕਰ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀ, ਉਹ ਤੁਸੀਂ ਹੁਣ ਜਿਹੜਾ ਗਿਰਦਾਵਰੀਆਂ ਕਰਾ ਕੇ ਲੋਕਾਂ ਨੂੰ ਇਮੀਡੀਏਟ ਉਹਦਾ ਰਿਲੀਫ ਦਿਓ। ਜਿਨ੍ਹਾਂ ਦੇ ਮਕਾਨ ਟੁੱਟੇ ਆ, ਜਿਨ੍ਹਾਂ ਦੇ ਪਸ਼ੂ ਮਰੇ ਆ, ਉਹਨਾਂ ਨੂੰ ਜਿਹੜਾ ਬਣਦਾ ਉਹਨਾਂ ਦਾ ਮੁਆਵਜ਼ਾ ਤੁਰੰਤ ਦਿਓ ਤਾਂ ਕਿ ਲੋਕ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਉਸ ਨਾਤੇ ਸਾਡੀ ਪਾਰਟੀ ਨੇ ਜਿਹੜੀ ਇਹ ਚਾਰਜ ਸ਼ੀਟ ਪੇਸ਼ ਕੀਤੀ ਹੈ, ਅੱਜ ਅਸੀਂ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ ਔਰ ਤੁਹਾਡੀ ਰਾਹੀਂ ਅਸੀਂ ਲੋਕਾਂ ਨੂੰ ਸੰਦੇਸ਼ ਦੇਣਾ ਵਾ, ਪੱਤਰਕਾਰ ਵੀਰਾਂ ਰਾਹੀਂ ਅਸੀਂ ਸੰਦੇਸ਼ ਦੇਣਾ ਵਾ ਕਿ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਟੀਮ ਹੈ ਔਰ ਕੇਂਦਰ ਦੇ ਵੀ ਸਾਡੇ ਮੋਦੀ ਸਾਹਿਬ, ਅਮਿਤ ਸ਼ਾਹ ਜੀ ਜੋ ਵੀ ਇੱਥੇ ਵਚਨ ਕਰਕੇ ਗਏ ਆ, ਉਹ ਅਸੀਂ ਪੂਰੇ ਕਰਾਂਗੇ। ਪੰਜਾਬ ਦੇ ਲੋਕਾਂ ਨੂੰ ਅਸੀਂ ਪੂਰੇ ਤਰੀਕੇ ਦੇ ਨਾਲ ਪੈਰਾਂ ਤੇ ਖੜਾ ਕਰਕੇ ਦੁਬਾਰਾ ਤੋਂ ਆਪਣੇ ਵਧੀਆ ਜੀਵਨ ਬਤੀਤ ਕਰਨ, ਉਹਦੇ ਲਈ ਸਾਡੀ ਪਾਰਟੀ ਵਚਨਬੱਧ ਰਹੇਗੀ। ਇੰਨੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਤੁਸੀਂ ਆਏ ਹੋ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।